chandigarh ਮੇਅਰ ਚੋਣਾਂ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਦੀਆਂ ਇਹ ਤਸਵੀਰਾਂ chandigarh ਤੋਂ ਹੀ ਸਾਹਮਣੇ ਆਈਆਂ ਨੇ। ਬੁੱਧਵਾਰ ਨੂੰ National Student Union of India ਯਾਨੀ N S U I ਦੇ ਵਰਕਰਾਂ ਨੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਹੈ। ਪੁਲਿਸ ਨੇ watercannon ਤੇ ਲਾਠੀ ਚਾਰਜ ਦੇ ਨਾਲ ਪ੍ਰਦਰਸ਼ਨਕਾਰੀਆਂ ਨੂੰ ਖਦੇੜਨ ਦੀ ਕੋਸ਼ਿਸ਼ ਵੀ ਕੀਤੀ। ਤੀਹ ਜਨਵਰੀ ਨੂੰ ਹੋਈਆਂ ਮੇਅਰ ਚੋਣਾਂ ਨੂੰ ਲੈ ਕੇ N S U I ਦੇ ਵਰਕਰ ਭਾਜਪਾ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਹਾਲਾਂਕਿ ਇਹ ਮਾਮਲਾ ਸੁਪਰੀਮ ਕੋਰਟ ਵੀ ਪਹੁੰਚਿਆ ਸੀ, ਜਿੱਥੇ ਸੀ ਜੇ ਆਈ ਨੇ ਇਸ ਨੂੰ ਲੋਕਤੰਤਰ ਦੀ ਹੱਤਿਆ ਦੱਸਿਆ ਤੇ ਪ੍ਰੀਜ਼ਾਈਡਿੰਗ ਅਫਸਰ ਦੇ ਰਵੱਈਏ ਖਿਲਾਫ ਕਾਰਵਾਈ ਦੀ ਗੱਲ ਆਖੀ ਸੀ। ਤੀਹ ਜਨਵਰੀ ਨੂੰ chandigarh ਮੇਅਰ ਦੀ ਚੋਣ ਦੇ ਵਿੱਚ ਹੋਈ ਧਾਂਦਲੀ ਦੇ ਮੁੱਦੇ ਤੇ ਆਪ ਨੇ ਸੁਪਰੀਮ ਕੋਰਟ ਦੀ ਟਿੱਪਣੀ ਦਾ ਵੀ ਸਵਾਗਤ ਕੀਤਾ। ਆਪ ਨੇ ਕਿਹਾ ਕਿ ਇਹ ਤਾਨਾਸ਼ਾਹ ਭਾਰਤੀ ਜਨਤਾ ਪਾਰਟੀ ਦੇ ਮੂੰਹ ਤੇ ਕਰਾਰੀ ਚਪੇੜ ਹੈ, ਜੋ ਦਿਨ ਦਿਹਾੜੇ ਲੋਕਤੰਤਰ ਦੇ ਕਤਲ ਦੀ ਜ਼ਿੰਮੇਵਾਰ ਸੀ। ਹਾਲਾਂਕਿ ਇਸ ਦਾ ਭਾਜਪਾ ਨੂੰ ਦੇਸ਼ ਪੱਧਰ ਤੇ ਵਿਰੋਧ ਵੀ ਝੱਲਣਾ ਪੈ ਰਿਹਾ ਹੈ। ਦੇਸ਼ ਭਰ ਦੇ ਵਿੱਚ ਇਹਨਾਂ ਚੋਣਾਂ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ।
ਬਾਕੀ ਤੁਸੀਂ ਵੀ ਦੇਖਿਆ ਕਿ ਲਾਠੀ ਚਾਰਜ ਵਾਲੀ ਕੋਈ ਗੱਲਬਾਤ ਨਹੀਂ ਹੈ, ਲਾਠੀ ਚਾਰਜ ਨਹੀਂ ਕਰਿਆ। ਉਹ ਬੈਰੀਕੇਡ ਇਹਨਾਂ ਨੂੰ ਖਿੱਚ ਖਿਚਾ ਦੇ ਵਿੱਚ ਕਿਸੇ ਦੇ ਕੋਈ ਮਾਮੂਲੀ ਚੋਟ ਨਾ ਲੱਗੀ ਹੋਵੇ, ਬਾਕੀ ਕੋਈ ਫੋਰਸ ਨਹੀਂ ਜੀ।
ਪੁਲਿਸ ਨੂੰ ਵੀ ਬਹੁਤ ਖਿੱਚੀ ਫਿਰੇ ਨੇ ਜੀ। ਅ, ਤੁਹਾਡੇ ਐਸਐਚਓ ਨਰਿੰਦਰ ਪਟਿਆਲ ਸੀਗੇ, ਬੜੀ ਉਹਨਾਂ ਨਾਲ ਖਿੱਚ ਹੋਈ ਆ।
ਨਹੀਂ ਜੀ, ਉਹ ਤਾਂ ਜਦੋਂ ਬੈਰੀਕੇਡ ਖਿੱਚ ਰਹੇ ਸੀ ਉਦੋਂ ਉਹਨਾਂ ਨੂੰ ਰੋਕਿਆ।
ਨਹੀਂ, ਅ- ਅਲੱਗ ਲਿਜਾ ਕੇ ਸਰ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਕਾਲਜਸ 'ਚ ਪੜ੍ਹਦੇ ਆ, ਉਹਨਾਂ ਤੋਂ ਟੋਲਰੇਟ ਨਹੀਂ ਹੋਇਆ। ਇਸੇ ਕਰਕੇ ਅੱਜ ਇਹ ਵੱਡਾ ਪ੍ਰਦਰਸ਼ਨ ਕੀਤਾ ਗਿਆ ਸੀ ਔਰ ਅਸੀਂ ਹੁਣ ਸ਼ਾਂਤੀਪੂਰਨ ਢੰਗ ਨਾਲ ਇੱਥੇ ਹੀ ਬੈਠ ਕੇ ਆਪਣਾ protest ਕਰਾਂਗੇ।